ਕਿਤੇ ਡਿਬੇਟ ਚੱਲੀ, ਉੱਥੇ ਇੱਕ ਪ੍ਰਸ਼ਨ ਉੱਠਿਆ ਵੀ ਦੁਨੀਆ 'ਚ ਸਭ ਤੋਂ ਛੋਟੀ ਉਮਰ ਦਾ ਬੱਚਾ ਕਿਹਨੇ ਸ਼ਹੀਦ ਕਰਵਾਇਆ? ਜਵਾਬ ਦੇਣ ਵਾਲਾ ਸਿੱਖ ਸੀ। ਉਹ ਕਹਿੰਦਾ, ਸਾਡੇ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ, 7 ਤੇ 9 ਸਾਲ ਦੀ ਉਮਰ। ਪ੍ਰਸ਼ਨ ਕਰਨ ਵਾਲਾ ਕਹਿੰਦਾ, ਜੀ ਉਹਦੇ ਤੋਂ ਛੋਟਾ ਕੋਈ? ਉਹਨੇ ਆਖਿਆ, ਬਾਬਾ ਬੰਦਾ ਸਿੰਘ ਬਹਾਦਰ ਦਾ 3.75 ਸਾਲ ਦਾ ਪੁੱਤ ਉਹਦੀ ਗੋਦੀ 'ਚ ਸ਼ਹੀਦ ਕੀਤਾ ਗਿਆ। ਪ੍ਰਸ਼ਨ ਕਰਨ ਵਾਲੇ ਨੇ ਤੀਸਰਾ ਪ੍ਰਸ਼ਨ ਕੀਤਾ। ਉਹ ਕਹਿੰਦਾ, 3.75 ਸਾਲ ਤੋਂ ਛੋਟਾ ਬੱਚਾ ਕਿਸੇ ਕੌਮ ਨੇ ਸ਼ਹੀਦ ਕਰਵਾਇਆ ਹੋਵੇ ਆਪਣੇ ਧਰਮ ਵਾਸਤੇ, ਗੁਰੂ ਵਾਸਤੇ, ਅਣਖ ਵਾਸਤੇ, ਗੈਰਤ ਵਾਸਤੇ? ਉੱਥੇ ਫੇਰ ਸਿੱਖ ਉੱਠ ਕੇ ਖਲੋ ਗਿਆ। ਕਹਿੰਦਾ, ਅਸੀਂ ਹੈਗੇ ਆਂ। ਕਹਿੰਦਾ, ਕਿੱਥੇ? ਕਹਿੰਦਾ, ਮੀਰ ਮੰਨੂ ਦੀ ਕੈਦ। ਉਸ ਮੀਰ ਮੰਨੂ ਦੀ ਕੈਦ ਅੰਦਰ ਕਿਸੇ ਦੀ ਉਮਰ 2 ਸਾਲ ਆ, ਕਿਸੇ ਦੀ ਉਮਰ 6 ਮਹੀਨੇ ਆ, ਕਿਸੇ ਦੀ ਉਮਰ 1 ਸਾਲ ਆ, ਕੋਈ 1.5 ਸਾਲ ਦਾ ਹੈ, ਕੋਈ 2 ਦਿਨ ਦਾ ਹੈ, ਕੋਈ 5 ਦਿਨ ਦਾ ਹੈ। ਬੱਚੇ ਕੋਹ ਕੇ ਟੋਟੇ ਟੋਟੇ ਕਰਕੇ ਉਹਨਾਂ ਦੇ ਹਾਰ ਪਰੋ ਕੇ ਉਹਨਾਂ ਦੀਆਂ ਮਾਵਾਂ ਦੇ ਗਲਾਂ 'ਚ ਪਾ ਦਿੱਤੇ। ਦੁਨੀਆ ਦੀ ਇੱਕੋ ਇੱਕ ਕੌਮ ਹੈ ਜਿਹਨੇ ਇੱਕ ਇੱਕ ਦਿਨ ਦਾ ਬੱਚਾ ਵੀ ਸ਼ਹੀਦ ਕਰਵਾਇਆ।